ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 26 ਜੂਨ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ, ਜਿਸ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਪੰਜਾਬ, ਹਰਿਆਣਾ, ਰਾਜਸਥਾਨ ਤੇ ਉੱਤਰੀ ਭਾਰਤ ਵਿੱਚ ਦਿਖਾਈ ਦੇ ਰਹੀ ਹੈ। ਪਰ ਬਹੁਤ ਸੰਘਣੀ ਬੱਦਲਵਾਈ ਤੁਹਾਨੂੰ ਇੱਕ ਰਾਜਸਥਾਨ ਤੋਂ ਅਤੇ ਹਰਿਆਣਾ ਵਿੱਚ ਐਂਟਰ ਕਰਦੀ ਦਿਖਾਈ ਦੇ ਰਹੀ ਹੈ ਤੇ ਇੱਕ ਸਿਸਟਮ ਜਿਹੜਾ ਬਣਦਾ ਹੋਇਆ ਦਿਖਾਈ ਦੇ ਰਿਹਾ, ਉਹ ਤੁਹਾਨੂੰ ਇਸ ਉੱਤਰਾਖੰਡ ਤੋਂ ਹੁਣ ਇਹ ਦੇਹਰਾਦੂਨ ਤੋਂ ਅੱਗੇ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ ਕੁਝ ਘੰਟੇ ਦੇ ਵਿੱਚ ਅੰਬਾਲੇ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਅੱਜ ਦੁਪਹਿਰ ਤੋਂ ਬਾਅਦ ਕਿਤੇ ਨਾ ਕਿਤੇ ਹਲਕੀ ਫੁਲਕੀ ਕਿਣਮਣ ਕਣੀ ਚੰਡੀਗੜ੍ਹ ਵਾਲੀ ਖੇਤਰ ਦੇ ਵਿੱਚ ਹੁੰਦੀ ਦਿਖਾਈ ਦੇ ਰਹੀ ਹੈ। ਤੁਹਾਨੂੰ ਅਸੀਂ ਰਡਾਰ ਸਿਸਟਮ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਇਸ ਦੀ ਪੁਸ਼ਟੀ ਹੁੰਦੀ ਦਿਖਾਈ ਦੇ ਰਹੀ। ਅੱਜ ਦੁਪਹਿਰ ਤੁਹਾਡੇ ਸਾਹਮਣੇ 26 ਜੂਨ 2024 ਤੇ 3 ਵਜੇ ਦਾ ਰਡਾਰ ਸਿਸਟਮ ਹੈ, ਜਿਹਦੇ ਵਿੱਚ ਇੱਕ ਸਿਸਟਮ ਅਗਰ ਗੱਲ ਕਰੀਏ ਕੈਂਥਲ ਤੋਂ ਹੇਠਾਂ ਪਾਣੀਪਤ ਤੋਂ ਅੱਗੇ ਜਾ ਕੇ ਰਾਜਸਥਾਨ ਵੱਲ ਟੱਚ ਕਰਦਾ ਹੋਇਆ ਦਿਖਾਈ ਦੇ ਰਿਹਾ ਤੇ ਇਹ ਇਸ ਵੇਲੇ ਵਧੀਆ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਨਾਲ ਇੱਥੇ ਮੀਂਹ ਕਣੀ ਦੀ ਸੰਭਾਵਨਾ ਹੋ ਸਕਦੀ ਹੈ। ਅਗਰ ਗੱਲ ਕਰੀਏ ਪੰਜਾਬ ਦੇ ਵੱਲ ਤਾਂ ਇਹ ਸਿਸਟਮ ਜਿਹੜਾ ਦੇਹਰਾਦੂਨ ਤੋਂ ਅੱਗੇ ਉੱਤਰਾਖੰਡ ਦੇ ਵਿੱਚ ਹੌਲੀ ਹੌਲੀ ਅੰਬਾਲੇ ਵੱਲ ਵੱਧਦਾ ਹੋਇਆ ਦਿਖਾਈ ਦੇ ਰਿਹਾ ਤੇ ਹੌਲੀ ਇਸ ਤੋਂ ਬਾਅਦ ਚੰਡੀਗੜ੍ਹ, ਸ਼ਹੀਦ ਭਗਤ ਸਿੰਘ ਨਗਰ, ਫਤਿਹਗੜ੍ਹ, ਪਟਿਆਲਾ, ਰੂਪਨਗਰ, ਇਹਨਾਂ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਇਹ ਐਂਟਰ ਕਰਦਾ ਸ਼ਾਮ ਦੇ ਵੇਲੇ ਦਿਖਾਈ ਦੇ ਰਿਹਾ। ਪਰ ਇਸ ਦੀ ਕੋਈ ਬਹੁਤ ਵੱਡੀ ਅਸੀਂ ਪੁਸ਼ਟੀ ਨਹੀਂ ਕਰ ਸਕਦੇ ਕਿ ਕਿਸ ਟਾਈਮ ਤੱਕ ਪਹੁੰਚੇਗਾ। ਪਰ ਹਾਂ, ਅੱਜ ਦਿਨ ਵੇਲੇ ਵੀ ਬਹੁਤ ਜਗ੍ਹਾ ਹਲਕੀ ਫੁਲਕੀ ਟੁੱਟਵੀਂ ਮੌਨਸੂਨ ਦੀ ਕਿਣਮਣ ਕਣੀਆਂ ਪਈਆਂ ਨੇ। ਤੁਹਾਨੂੰ ਅਸੀਂ ਸ਼ਾਰਟ ਵੀਡੀਓ ਤੁਸੀਂ ਦੇਖੀ ਹੋਗੀ ਸਾਡੀ ਇੱਕ ਅੱਜ ਲਾਸਟ ਦੁਪਹਿਰ ਦੀ, ਤਾਂ ਉਹਦੇ ਵਿੱਚ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਵਧੀਆ ਅੱਧੇ ਪੌਣੇ ਘੰਟੇ ਦਾ ਮੀਂਹ ਪਿਆ ਹੈ, ਜਿਸ ਦੇ ਕਾਰਨ ਬਹੁਤ ਵਧੀਆ ਉੱਥੇ ਮੌਸਮ ਬਣ ਚੁੱਕਿਆ ਹੈ ਜੀ। ਪਰ ਹੁਮਸ ਤੋਂ ਕੋਈ ਰਾਹਤ ਨਹੀਂ ਮਿਲੀ ਹੈ, ਕਿਉਂਕਿ ਪੱਛਮੀ ਜਿਹੜੀ ਹਵਾਵਾਂ ਤੋਂ ਇਲਾਵਾ ਪੂਰਬੀ ਹਵਾਵਾਂ ਚੱਲ ਰਹੀਆਂ ਨੇ, ਉਹਦੇ ਵਿੱਚ ਹੁਮਸ ਵਰਗਾ ਮਾਹੌਲ ਫਿਲਹਾਲ ਬਣਦਾ ਹੋਇਆ ਦਿਖਾਈ ਦੇ ਰਿਹਾ ਜੀ। ਹੁਣ ਗੱਲ ਕਰ ਲੈਂਦੇ ਹਾਂ ਅਲਰਟ ਦੀ, ਮੌਸਮ ਅਲਰਟ ਕੀ ਕਹਿ ਰਹੇ ਨੇ ਜੀ। ਅੱਜ ਦੁਪਹਿਰ 26 ਜੂਨ 2024 ਦੀ ਜਿਹੜੀ ਅਪਡੇਟ ਹੈ ਜੀ, ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਪੰਜਾਬ ਦੇ ਵਿੱਚ ਹਲਕੇ ਫੁਲਕੇ, ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ, ਪਰ ਹਰਿਆਣਾ ਦੇ ਵਿੱਚ ਮੀਂਹ ਦੀ ਖਬਰ ਸਪਸ਼ਟ ਹੋ ਰਹੀ ਹੈ, ਜੋ ਤੁਹਾਨੂੰ ਦੱਸਿਆ ਸੀ ਕਿ ਸਿਸਟਮ ਜਿਹੜਾ ਅੰਬਾਲੇ ਦੇ ਵੱਲੋਂ ਐਂਟਰ ਕਰ ਰਿਹਾ ਹੈ। ਟੈਂਪਰੇਚਰ ਦੀ ਅਗਰ ਗੱਲ ਕਰੀਏ, ਟੈਂਪਰੇਚਰ ਜਿਹੜੇ ਨੇ ਉਹ ਫਿਲਹਾਲ 2 ਡਿਗਰੀ ਘਟਦੇ ਹੋਏ ਦਿਖਾਈ ਦੇ ਰਹੇ ਨੇ। ਕੱਲ੍ਹ ਟੈਂਪਰੇਚਰ 45 ਡਿਗਰੀ ਤੱਕ ਪਹੁੰਚ ਚੁੱਕੇ ਸੀ। ਅੱਜ ਅਗਰ ਗੱਲ ਕਰੀਏ 26 ਤਰੀਕ ਦੀ, ਤਾਂ ਦੁਪਹਿਰ ਦੇ ਮੋਲੇ ਦੇਖੋ ਮੌਸਮ ਥੋੜ੍ਹਾ ਜਿੰਨਾ ਦੱਸਿਆ ਸੀ ਉਸ ਹਿਸਾਬ ਨਾਲ ਆਈਸੋਲੇਟਡ ਸੈਗਰੇਟਡ ਮੌਸਮ ਬਣਿਆ ਹੋਇਆ ਹੈ 27 ਤਰੀਕ ਦਾ ਵੀ, ਤੇ 28 ਤਰੀਕ ਤੋਂ ਬਾਅਦ ਲਗਾਤਾਰ ਫਿਰ ਦੁਬਾਰਾ ਤੋਂ ਮੌਨਸੂਨ ਗਤੀਵਿਧੀਆਂ ਸ਼ੁਰੂ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜੇ ਅਲਰਟ ਜਾਰੀ ਹੋਏ ਨੇ, 26 ਤਰੀਕ ਦੀ ਅਗਰ ਗੱਲ ਕਰ ਦਈਏ ਤਾਂ 27 ਤਰੀਕ ਤੋਂ ਲੈ ਕੇ ਥੰਡਰਸਟਾਰਮ, ਹੈਵੀ ਰੇਨ ਦੇ ਅਲਰਟ ਜਾਰੀ ਹੋ ਚੁੱਕੇ ਨੇ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪ੍ਰੀ ਮੌਨਸੂਨ ਅਤੇ ਮੌਨਸੂਨ ਗਤੀਵਿਧੀਆਂ ਪੰਜਾਬ ਦੇ ਵਿੱਚ ਆਉਂਦੇ ਦਿਨਾਂ ਵਿੱਚ ਸ਼ੁਰੂ ਹੋ ਜਾਣਗੀਆਂ। ਅਗਰ ਅੱਜ ਦੁਪਹਿਰ ਤੋਂ ਸ਼ਾਮ ਦੀ ਮੌਸਮ ਦੀ ਗੱਲ ਕਰੀਏ, ਟੈਂਪਰੇਚਰ ਬੇਸ਼ੱਕ 2 ਡਿਗਰੀ ਘਟੇ ਨੇ, ਪਰ ਹੁਮਸ ਬਰਕਰਾਰ ਹੈ ਜੀ। ਟੁੱਟਵੇਂ ਰੂਪ ਦੇ ਵਿੱਚ ਦੁਆਬੇ ਦੇ ਏਰੀਆ ਦੇ ਵਿੱਚ ਮੀਂਹ ਕਣੀ ਹੋਣ ਦੇ ਚਾਂਸ ਨੇ। ਉਹ ਦੁਆਬੇ ਤੋਂ ਬਾਅਦ ਮਾਲਵੇ ਵੱਲ ਇਹ ਗਤੀਵਿਧੀ ਜਾਂਦੀ ਦਿਖਾਈ ਦੇ ਰਹੇ ਨੇ ਤੇ ਮਾਝੇ ਦਾ ਏਰੀਆ, ਉਸ ਦੇ ਵਿੱਚ ਹਜੇ ਫਿਲਹਾਲ ਇੰਤਜ਼ਾਰ ਕਰਨਾ ਪਵੇਗਾ ਪ੍ਰੀ ਮੌਨਸੂਨ ਗਤੀਵਿਧੀਆਂ ਨੂੰ। ਤੇ ਬਾਕੀ ਜੋ ਵੀ ਅਪਡੇਟ ਹੋਵੇਗੀ ਰਾਤ ਦੀ ਵੀਡੀਓ ਵਿੱਚ ਜਲਦ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ ਜੀ। ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।